ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਇਸ ਸਥਾਨ ਤੇ ਹਰ ਐਤਵਾਰ ਦੀ ਤਰ੍ਹਾਂ ਇਸ ਵਾਰ ਅੱਜ ਵੀ ਬਾਬਾ ਜੀ ਕਿਰਪਾ ਨਾਲ ਬਹੁਤ ਵਧੀਆ ਪ੍ਰਬੰਧ ਚੱਲ ਰਿਹਾ। ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ ਤੇ ਸੰਗਤਾਂ ਦੇ ਸਹਿਯੋਗ ਨਾਲ ਪ੍ਰਬੰਧ ਵੀ ਬਹੁਤ ਵਧੀਆ ਨੇ। ਸੰਗਤ ਵੇਖੋ ਤੁਸੀਂ, ਬਾਹਰ ਲਾਈਨ ਲੱਗੀ ਸੜਕ ਤੇ ਵੀ, ਇਹ ਸ਼ਾਮ 4 ਵਜੇ ਤੱਕ ਇਸ ਤਰ੍ਹਾਂ ਹੀ ਰਹਿੰਦੀ ਲਾਈਨ ਤੇ ਪ੍ਰਬੰਧ ਬਹੁਤ ਵਧੀਆ ਚੱਲਦੇ ਪਏ ਇੱਥੇ।
ਲਾਈਨਾਂ ਬਾਰੇ ਕੀ ਕਹੋਗੇ?
ਲਾਈਨਾਂ ਤਾਂ ਦੇਖੋ ਜੀ, ਹਰ ਐਤਵਾਰ ਹੀ ਇਸ ਤਰ੍ਹਾਂ ਹੁੰਦੀਆਂ ਨੇ ਇੱਥੇ। ਸੰਗਤ ਦਾ ਜਿੰਨੇ ਮਰਜ਼ੀ ਪ੍ਰਬੰਧ ਕਰ ਦਿੱਤੇ ਜਾਣ, ਸੰਗਤ ਦਾ ਹੜ੍ਹ ਹੀ ਇੰਨਾ। ਵੇਖੋ ਜੀ, ਬਾਬਾ ਦੀਪ ਸਿੰਘ ਇੰਨਾ ਪਿਆਰ ਕਰ ਰਹੀ ਹੈ ਸੰਗਤ, ਹੜ੍ਹ ਵਾਂਗੂ ਆ ਰਹੀ ਹੈ। ਐਡੀ ਗਰਮੀ ਪੈ ਰਹੀ ਹੈ ਤਾਂ ਵੀ ਉਹ ਸੰਗਤ ਲਾਈਨਾਂ 'ਚ ਖਲੋਤੀ ਹੈ। ਇਹਨਾਂ ਪੱਖਿਆਂ ਦਾ ਪ੍ਰਬੰਧ ਹੈ, ਗਰਮੀ ਬਹੁਤ ਹੈ, ਫਿਰ ਵੀ ਸੰਗਤ ਖੜੀ ਲਾਈਨ 'ਚ। ਤੇ ਬਾਬਾ ਜੀ ਨਾਲ ਪਿਆਰ ਹੀ ਹੁੰਦਾ ਸੰਗਤ ਦਾ ਜਿਹੜੀ ਇੱਥੇ ਖੜੀ ਆ ਕੇ।
ਕਿੰਨੀ ਕੁ ਸੰਗਤ ਆ ਜਾਂਦੀ ਹੈ ਜੀ?
ਇਹ ਵੇਖੋ ਜੀ, ਅਣਗਿਣਤ ਸੰਗਤ, ਮੇਰੇ ਹਿਸਾਬ ਨਾਲ ਤਾਂ 5-6 ਲੱਖ ਸੰਗਤ ਐਤਵਾਰ ਦੇ ਐਤਵਾਰ ਹੀ 5-6 ਲੱਖ ਦੇ ਕਰੀਬ ਸੰਗਤ ਆਉਂਦੀ ਜਿਹੜੀ ਦਰਸ਼ਨ ਕਰਕੇ ਜਾਂਦੀ ਹੈ, ਹਾਜ਼ਰੀ ਭਰਦੀ ਹੈ ਇੱਥੇ।
ਤੇ ਲਾਈਨਾਂ ਦਾ ਪ੍ਰਬੰਧ ਕਿਵੇਂ ਕੀਤਾ ਜਾਂਦਾ?
ਲਾਈਨਾਂ ਦਾ ਵੇਖੋ ਜੀ, ਬਾਹਰ ਸੜਕ ਤੱਕ ਅਸੀਂ ਚਾਨਣੀਆਂ ਲਾਈਆਂ ਨੇ, ਮੈਨੇਜਰ ਸਾਹਿਬ ਨੇ ਪੂਰਾ ਪ੍ਰਬੰਧ ਕੀਤਾ ਵਾ, ਚਾਨਣੀਆਂ ਲੱਗੀਆਂ ਨੇ। ਬਾਕੀ ਸੰਗਤ ਸਹਿਯੋਗ ਕਰਦੀ ਆ। ਬਾਹਰ ਹੀ ਬਾਂਸ ਬੰਨ੍ਹ ਕੇ ਸੰਗਤ ਨੂੰ ਇੱਕ ਪਾਸੇ ਅੰਦਰ ਵਾੜ ਰਹੇ ਆ, ਦੂਜੇ ਪਾਸੇ ਇੱਕ ਗੇਟ ਖੋਲ੍ਹਿਆ, ਉਧਰ ਸੰਗਤ ਬਾਹਰ ਆਉਂਦੀ ਦਰਸ਼ਨ ਕਰਕੇ। ਸਾਰਾ ਪ੍ਰਬੰਧ ਕੀਤਾ ਹੋਇਆ, ਬੜਾ ਵਧੀਆ।
ਚੁਪਹਿਰੇ ਦੀ ਕੀ ਮਾਨਤਾ?
ਚੁਪਹਿਰਾ ਵੇਖੋ ਜੀ, ਇਹ ਤੇ ਅਸੀਂ ਬਚਪਨ ਤੋਂ ਹੀ ਵੇਖਦੇ ਆ ਰਹੇ ਹਾਂ ਵੀ ਚੁਪਹਿਰਾ ਜਿਹੜਾ ਇੱਥੇ ਸੰਗਤ ਪਹਿਲਾਂ ਜੋ ਛੋਟਾ ਜਿਹਾ ਗੁਰਦੁਆਰਾ ਹੁੰਦਾ ਸੀ, ਉਦੋਂ ਸੰਗਤ ਇਕੱਠੀ ਹੋ ਕੇ ਇੱਥੇ ਆਉਂਦੀ ਸੀ, ਜਾਪ ਕਰਦੀ ਸੀ ਜਪਜੀ ਸਾਹਿਬ ਦਾ, ਚੌਪਈ ਸਾਹਿਬ ਦਾ, ਸੁਖਮਨੀ ਸਾਹਿਬ ਦਾ। ਉਦੋਂ ਤੋਂ ਇਹ ਮੰਨਦੇ ਚੱਲੇ, ਜਿਹੜਾ ਵੀ ਇੱਥੇ ਆਉਂਦਾ ਸੀਗਾ ਉਹਦੀ ਮੰਨਤ ਪੂਰੀ ਹੁੰਦੀ ਸੀ। ਉਸ ਜੋ ਇੱਕ ਦੀ ਹੋਈ ਤੇ ਨਾਲ 10 ਹੋਰ ਆ ਜਾਂਦੇ ਸੀ। ਹਰ ਸਾਲ ਇਸ ਤਰ੍ਹਾਂ ਹੀ ਸੰਗਤ ਵੱਧਦੀ ਜਾ ਰਹੀ ਹੈ ਤੇ ਮੰਨਤਾਂ ਪੂਰੀਆਂ ਹੋ ਰਹੀਆਂ ਤੇ ਮਹਾਰਾਜ ਕਿਰਪਾ ਕਰੀ ਜਾਂਦੇ।
ਹਰ ਸੰਗਤ ਖੁਸ਼ ਹੈ?
ਬਹੁਤ ਬਹੁਤ ਖੁਸ਼ੀ ਹੈ। ਤੁਸੀਂ ਘਰੋਂ ਤੁਰ ਕੇ ਆਓ, ਜਦ ਸੰਗਤ ਨਹੀਂ ਮੈਂ ਚਾਰ ਚੁਪਹਿਰੇ ਕੱਟਦੇ ਆ, ਪਹਿਲਾ ਚੁਪਹਿਰਾ ਕੱਟਦੇ ਆ, ਸਾਰੇ ਦੀ ਮੰਨਤਾਂ ਪੂਰੀ ਹੁੰਦੀ ਹੈ। ਮਹਾਰਾਜ ਦੀ ਕਿਰਪਾ ਹੈ ਇੱਥੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੇ ਚੁਪਹਿਰੇ ਸਾਹਿਬ ਤੇ ਆ ਕੇ ਬਾਬਾ ਜੀ ਬਹੁਤ ਬਹੁਤ, ਬਾਬਾ ਜੀ ਚੁਪਹਿਰੇ ਤੇ ਸ਼ਕਤੀ ਹੈ। ਵਾਹਿਗੁਰੂ ਜੀ ਸਭ ਕੁਝ ਜਾਣਦੇ ਨੇ, ਬਿਨਾਂ ਮੰਗੇ ਬਾਬਾ ਜੀ ਸਾਰਾ ਕੁਝ ਜਾਣਦੇ ਨੇ। ਬਾਬਾ ਜੀ ਤੋਂ ਜੋ ਮੰਗਦੇ ਆ ਹਮੇਸ਼ਾ ਮਿਲਦਾ ਹੈ।
ਤੁਹਾਨੂੰ ਕੀ ਬਦਲਾਵ ਆਇਆ ਜ਼ਿੰਦਗੀ 'ਚ?
ਜ਼ਿੰਦਗੀ ਹੀ ਬਦਲ ਗਈ ਬਾਬਾ ਜੀ ਦੇ ਆਉਣ ਤੇ। ਜ਼ਿੰਦਗੀ ਦੇ ਵਿੱਚ ਬਹੁਤ ਪਰੇਸ਼ਾਨੀਆਂ ਸੀਗੀਆਂ, ਸਾਰੀਆਂ ਪਰੇਸ਼ਾਨੀਆਂ ਬਾਬਾ ਜੀ ਨੇ ਬਹੁਤ ਨੇੜੇ ਆ ਕੇ ਹੱਲ ਕੀਤੀਆਂ ਨੇ। ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ।
ਕੀ ਸੋਚਿਆ ਸੀ ਕਦੀ ਜ਼ਿੰਦਗੀ 'ਚ ਏਦਾਂ ਹੋਏਗਾ?
ਹਾਂਜੀ, ਹਾਂਜੀ, ਬਾਬਾ ਜੀ ਦਾ, ਹਾਂਜੀ, ਮੈਂ ਬਾਬਾ ਜੀ ਨੂੰ ਸ਼ੁਰੂ ਤੋਂ ਮੰਨਦੀ ਹਾਂ, ਪਰ ਮੈਨੂੰ ਬਾਬਾ ਜੀ ਨੂੰ ਆਪਣਾ ਦੁੱਖ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਬਾਬਾ ਜੀ ਜਾਣੀ ਜਾਣ ਨੇ, ਬਿਨਾਂ ਸਮਝੇ ਸਾਰੀਆਂ ਚੀਜ਼ਾਂ ਦਾ ਹੱਲ ਕਰ ਦਿੰਦੇ ਨੇ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਸੰਗਤ ਨੂੰ ਇਹ ਕਹਿਣਾ ਚਾਹਾਂਗੀ, ਗੁਰੂ ਸਾਹਿਬ ਤੇ ਆਓ ਵੱਧ ਤੋਂ ਵੱਧ। ਬਾਬਾ ਜੀ ਇੱਕ ਨੇ, ਸਾਰੇ ਜਗ੍ਹਾ ਗੁਰਦੁਆਰੇ ਗੁਰੂ ਸਾਹਿਬ ਇੱਕ ਨੇ, ਪਰ ਬਾਬਾ ਜੀ ਦੇ ਇੱਥੇ ਬਹੁਤ ਸ਼ਕਤੀ ਹੈ। ਵੱਧ ਤੋਂ ਵੱਧ ਇੱਥੇ ਆਇਆ ਕਰੋ, ਚੁਪਹਿਰੇ ਦੇ ਵਿੱਚ ਆਪਣੀ ਹਾਜ਼ਰੀ ਭਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦੀ ਬਹੁਤ ਕਿਰਪਾ ਹੈ। ਅਸੀਂ ਹਰਿਦੁਆਰੋਂ ਆਏ ਹਾਂ, ਅਸੀਂ ਹਰਿਦੁਆਰੋਂ ਆਏ ਹਾਂ ਚੁਪਹਿਰਾ ਕੱਟਣ। ਔਰ ਘਰ 'ਚ ਬੜੀਆਂ ਪਰੇਸ਼ਾਨੀਆਂ, ਬਹੁਤ ਮੁਸ਼ਕਲਾਂ, ਔਰ ਬਾਬਾ ਜੀ ਨੇ ਸਾਰੀਆਂ ਹੱਲ ਕੀਤੀਆਂ। ਅੱਗੋਂ ਵੀ ਸਾਰੀ ਸੰਗਤ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ ਵਾਹਿਗੁਰੂ ਜੀ, ਇਹੀ ਅਰਦਾਸ ਕਰਦੇ ਆ। ਬਸ ਝੋਲੀਆਂ ਭਰਦੇ ਆ ਬਾਬਾ ਜੀ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਵਾਹਿਗੁਰੂ ਜੀ।
ਹਰਿਦੁਆਰ ਤੋਂ ਹਰ ਐਤਵਾਰ ਆਉਂਦੇ ਹੋ ਜੀ?
ਨਹੀਂ ਜੀ, ਘਰ ਹੀ ਚੁਪਹਿਰਾ ਕੱਟੀਦਾ ਹੈ। ਘਰ ਚੁਪਹਿਰਾ ਕੱਟੀਦਾ ਹੈ। ਤੇ ਅੱਗੇ ਆਏ ਹਾਂ, ਸਾਲ 2 ਸਾਲ ਬਾਅਦ ਹੁਣ ਆਏ ਹਾਂ ਸ਼ੁਕਰਾਨਾ ਕਰਨ ਵਾਹਿਗੁਰੂ ਦਾ।
ਕੀ ਮਨੋਕਾਮਨਾ ਪੂਰੀ ਹੋਈ?
ਬਸ ਫਾਈਨੈਂਸ਼ੀਅਲ ਦਿੱਕਤ, ਹੋਰ ਵੀ ਬਹੁਤ ਪਰੇਸ਼ਾਨੀਆਂ ਸੀ, ਵਾਹਿਗੁਰੂ ਨੇ ਸਾਰੀਆਂ ਪੂਰੀਆਂ ਕੀਤੀਆਂ, ਸਾਰੀਆਂ ਚਲੇ ਪੂਰੀਆਂ।
ਕਦੀ ਕੁਝ ਵੀ ਸੀ ਹੁੰਦਾ।
ਬਸ ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਰਾਜਸਥਾਨ ਤੋਂ ਆਏ ਹਾਂ, ਕੋਟਾ ਬੂੰਦੀ ਤੋਂ। ਬਸ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਕੋਲ ਨਾਮ ਦੀ ਦਾਤ ਚਾਹੀਦੀ ਹੈ, ਨਾਮ ਵਾਸਤੇ ਆਏ ਹਾਂ। ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ ਸੱਚੇ ਪਾਤਸ਼ਾਹ, ਔਰ ਬਹਿਣੇ ਦੀ ਦਾਤ ਬਖਸ਼ੀ ਵੀ ਹੈ, ਹੁਣ ਤੱਕ ਬੈਠੇ ਹੋਏ ਹਾਂ ਅਸੀਂ, ਨਹੀਂ ਤੇ ਬੈਠ ਨਹੀਂ ਸਕਦੇ।
ਅੱਛਾ।
ਹਾਂਜੀ।
ਤੇ ਜੀਵਨ 'ਚ ਕੀ ਬਦਲਾਅ ਆਇਆ?
ਜੀ ਚ ਸੁੱਖ ਸ਼ਾਂਤੀ ਚਾਹੀਦੀ ਹੈ ਸਾਨੂੰ। ਤੇ ਅਸੀਂ ਪਹਿਲੀ ਵਾਰ, ਵੈਸੇ ਤਾਂ ਆ ਚੁੱਕੇ ਹਾਂ, ਪਰ ਚੁਪਹਿਰਾ ਸਾਹਿਬ ਤੇ ਪਹਿਲੀ ਵਾਰ ਆਏ ਹਾਂ।
ਕਿਵੇਂ ਮਨ ਚ ਆਇਆ ਚੁਪਹਿਰਾ ਕੱਟਣ ਦਾ?
ਬਸ ਕੁਦਰਤੀ ਅਸੀਂ ਰਾਜਸਥਾਨ ਤੋਂ ਚੱਲੇ ਸੀ ਤੇ ਸੰਡੇ ਪੈ ਗਿਆ ਤੇ ਆ ਗਿਆ ਇੱਥੇ।
ਕੀ ਸੁਣਿਆ ਜਗ੍ਹਾ ਬਾਰੇ, ਕੀ ਸਮਝਿਆ?
ਭਾਈ ਬਾਬਾ ਦੀਪ ਸਿੰਘ ਦੇ ਘਰ ਸਭ ਕੁਝ ਹੈ, ਸਭ ਕੁਝ ਮਿਲੇਗਾ। ਸਭ ਨੂੰ ਨਾਮ ਦੀ ਦਾਤ ਬਖਸ਼ਣ ਔਰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ, ਨਾਮ ਦੀ ਦਾਤ ਚਾਹੀਦੀ ਹੈ, ਸੁੱਖ ਸ਼ਾਂਤੀ।
ਇੰਨੀ ਸੰਗਤ ਵੇਖ ਕੇ ਕਿੱਦਾਂ ਦਾ ਨਜ਼ਾਰਾ ਲੱਗਦਾ?
ਬਹੁਤ ਆਸ਼ਚਰਯ ਹੁੰਦਾ ਹੈ, ਮਤਲਬ ਪਹਿਲਾਂ ਕਦੀ ਨਹੀਂ ਵੇਖੀ ਸੀ ਇੰਨੀ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਟਾਲੇ ਦੇ ਨਜ਼ਦੀਕ ਪਿੰਡ ਚਾਨੀਵਾਲ ਤੋਂ ਆਏ ਹਾਂ। ਅਸੀਂ ਹਰ ਵਾਰ ਆਉਂਦੇ ਹਾਂ, ਹਰ ਐਤਵਾਰ ਦੇ ਐਤਵਾਰ ਚੁਪਹਿਰਾ ਸਾਹਿਬ ਕੱਟਦੇ ਹਾਂ। ਸਾਨੂੰ ਬਹੁਤ ਵਧੀਆ ਲੱਗਦਾ ਹੈ ਤੇ ਗੁਰੂ ਮਹਾਰਾਜ ਦੇ ਘਰ ਬਹੁਤ ਕੁਛ ਹੈ, ਉਹਨਾਂ ਸਾਨੂੰ ਬਹੁਤ ਕੁਛ ਦਿੱਤਾ ਹੈ। ਅਸੀਂ ਅੱਗੇ ਵੀ ਆਉਂਦੇ ਰਵਾਂਗੇ। ਅਸੀਂ ਸਭ ਨੂੰ ਕਹਿੰਦੇ ਹਾਂ ਗੁਰੂ ਦੇ ਘਰ ਆਓ, ਗੁਰੂ ਪਰਮਾਤਮਾ ਨਾਲ ਜੁੜੋ ਤੇ ਰੱਬ ਦੇ ਘਰ ਬਹੁਤ ਕੁਛ ਹੈ।
ਪਹਿਲਾਂ ਕੀ ਸੀ ਜ਼ਿੰਦਗੀ ਤੇ ਕੀ ਹੈ?
ਪਹਿਲਾਂ ਜ਼ਿੰਦਗੀ 'ਚ ਕੁਛ ਨਹੀਂ ਹੈਗਾ, ਹੁਣ ਮੈਨੂੰ ਬਹੁਤ ਕੁਛ ਮਿਲਿਆ ਹੈ। ਛੋਟੀਆਂ ਛੋਟੀਆਂ ਖੁਸ਼ੀਆਂ ਪਰਮਾਤਮਾ ਨੇ ਬਹੁਤ ਸਾਰੀਆਂ ਦਿੱਤੀਆਂ ਨੇ। ਮੈਂ ਸਭ ਨੂੰ ਕਹਿੰਦੀ ਆ ਕਿ ਸਭ ਗੁਰੂ ਘਰ ਆਓ, ਇੱਥੇ ਬਹੁਤ ਕੁਛ ਮਿਲਦਾ ਆ।
ਹਾਂਜੀ। ਸੰਗਤਾਂ ਦੀ ਲਾਈਨਾਂ ਕਿਵੇਂ ਲੱਗਦੀ ਹੈ?
ਹਾਂਜੀ, ਸੰਗਤ ਦੀਆਂ ਲਾਈਨਾਂ ਹਰ ਜਗ੍ਹਾ ਤੇ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਜਿੱਧਰ ਵੀ ਝਾਤੀ ਮਾਰੋ ਉੱਧਰ ਹੀ ਸੰਗਤ ਆ ਤੇ ਬਹੁਤ ਮਨ ਖੁਸ਼ ਹੁੰਦਾ ਆ ਕਿ ਇੰਨੀ ਸੰਗਤ ਗੁਰੂ ਮਹਾਰਾਜ ਦੇ ਨਾਲ ਜੁੜ ਚੁੱਕੀ ਆ। ਹੋਰ ਵੀ ਲੋਕ ਜੁੜਨ ਵੱਧ ਤੋਂ ਵੱਧ ਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਸਾਡੇ ਗੁਰੂ ਨੂੰ ਲੋਕ ਇੰਨਾ ਜ਼ਿਆਦਾ ਮਾਣ ਸਤਿਕਾਰ ਦਿੰਦੇ ਨੇ ਤੇ ਅੱਗੇ ਵੀ ਦਿੰਦੇ ਰਹਿਣ।
ਤੇ ਕਿਵੇਂ ਜ਼ਿੰਦਗੀ 'ਚ ਕੀ ਬਦਲਾਅ ਆਇਆ ਜੀ?
ਮੇਰੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਬਦਲਾਅ ਆਇਆ ਹੈ। ਮੈਂ ਲੋਕਾਂ ਕੋਲ ਵੀ ਬਹੁਤ ਸੁਣਿਆ ਸੀ, ਪਰ ਮੈਂ ਲੇਟ ਸ਼ੁਰੂ ਕੀਤੇ ਚੁਪਹਿਰਾ ਸਾਹਿਬ, ਮੈਨੂੰ ਪਹਿਲਾਂ ਕਰ ਲੈਣੇ ਚਾਹੀਦੇ ਸੀ, ਪਰ ਮੈਨੂੰ ਬਹੁਤ ਵਧੀਆ ਲੱਗਦਾ ਹੁਣ ਜਦੋਂ ਮੈਂ ਆਉਂਦੀ, ਹਰ ਐਤਵਾਰ ਦੇ ਐਤਵਾਰ ਮੈਂ ਪਾਠ ਕਰਦੀ ਹਾਂ, ਮੈਨੂੰ ਚੰਗਾ ਲੱਗਦਾ ਹੈ।
ਕੀ ਮਿਲਿਆ ਜੀਵਨ 'ਚ ਬਾਬਾ ਜੀ?
ਜੀਵਨ 'ਚ ਮੈਨੂੰ ਬਹੁਤ ਕੁਝ ਮਿਲਿਆ ਹੈ। ਮੇਰੇ ਬੱਚੇ ਆ, ਮੇਰੇ ਹਸਬੰਡ ਬਹੁਤ ਚੰਗੇ ਆ। ਸਾਨੂੰ ਜੋ ਵੀ ਪ੍ਰੋਬਲਮਸ ਹੈਗੀਆਂ ਸੀ, ਸਾਡੀਆਂ ਦੂਰ ਕੀਤੀਆਂ ਪ੍ਰਮਾਤਮਾ ਨੇ। ਹਾਂਜੀ।
ਜੀਵਨ ਖੁਸ਼ ਹੈ?
ਖੁਸ਼, ਅਸੀਂ ਬਹੁਤ ਖੁਸ਼ ਹਾਂ, ਰੱਬ ਦੀ ਬਹੁਤ ਬਹੁਤ ਕਿਰਪਾ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਏ ਆ। ਮੇਰੇ ਬਹੁਤ ਹੀ ਆਸ਼ਾ ਸੀ, ਬਹੁਤ ਸਮੇਂ ਤੋਂ ਇੱਥੇ ਆਉਣਾ ਚਾਹੁੰਦੀ ਸੀ ਮੈਂ। ਮੇਰੀਆਂ ਬਹੁਤ ਹੀ ਆਸਾਂ ਮੁਰਾਦਾਂ। ਅੱਜ ਮੈਨੂੰ ਆ ਕੇ ਇੱਥੇ ਬਹੁਤ ਹੀ ਖੁਸ਼ੀ ਮਿਲੀ। ਇੱਕ ਦਿਲ 'ਚ ਅਜੀਬ ਜਿਹਾ ਆਨੰਦ ਜਿਹਾ ਮਹਿਸੂਸ ਹੋਇਆ।
ਪਰ ਵਿਕਲਾਂਗ ਹੋ ਤਾਂ ਦਿੱਕਤ ਨਹੀਂ ਆਈ?
ਨਹੀਂ, ਮੈਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ ਇੱਥੇ। ਬਹੁਤ ਵਧੀਆ ਲੱਗਾ ਇੱਥੇ ਆ ਕੇ ਮੈਨੂੰ।
ਬਾਬਾ ਜੀ 'ਚ ਕਿੰਨੀ ਆਸਥਾ ਹੈ?
ਬਹੁਤ ਜ਼ਿਆਦਾ ਆਸਥਾ ਹੈ। ਮੈਨੂੰ ਇਹ ਹੈ ਕਿ ਮੇਰੇ ਬਾਬਾ ਜੀ ਆਸਾਂ ਮੁਰਾਦਾਂ ਸਾਰੀਆਂ ਮੇਰੀਆਂ ਪੂਰੀਆਂ ਕਰਨ, ਮੇਰੇ ਘਰ ਵਿੱਚ ਬੱਚੇ ਦੀ ਮਤਲਬ ਦਾਤ ਬਖਸ਼ਣ। ਤੇ ਮੇਰੇ ਕੋਲ ਬੱਚਾ ਨਹੀਂ ਹੈ, ਔਲਾਦ ਨਹੀਂ ਹੈ, 6.5 ਸਾਲ ਹੋ ਗਏ ਵਿਆਹ ਨੂੰ। ਮੈਨੂੰ ਇਹ ਹੈ ਕਿ ਮੈਂ ਅਗਲੀ ਵਾਰ ਮੈਂ ਆਪਣੇ ਬੱਚੇ ਨੂੰ ਨਾਲ ਲੈ ਕੇ ਆਵਾਂ।
ਤੇ ਕਿਵੇਂ ਪਤਾ ਲੱਗਾ ਬਾਬਾ ਜੀ ਬਾਰੇ?
ਮੈਨੂੰ ਅਸੀਂ ਫੇਸਬੁੱਕ ਦੇ ਰਾਹੀਂ ਤੇ ਤਲਵੰਡੀ ਚੋਂ ਕਈ ਬੰਦਿਆਂ ਨੇ ਮੈਨੂੰ ਦੱਸਿਆ, ਬਹੁਤ ਹਜ਼ਾਰਾਂ ਬੰਦਿਆਂ ਨੇ ਦੱਸਿਆ ਕਿ ਇੱਥੇ ਆ ਕੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਇਸ ਕਰਕੇ ਮੈਂ।
ਪਰ ਤੁਹਾਨੂੰ ਦਿੱਕਤ ਨਹੀਂ ਹੋਈ ਤੁਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਆਏ ਇੱਥੇ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਮਹਿਸੂਸ ਹੋਈ ਮੈਨੂੰ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਜੀ, ਮੈਂ ਸੰਗਤ ਨੂੰ ਹੀ ਕਹਿਣਾ ਚਾਹੂੰਗੀ, ਇੱਥੇ ਖੂਬ ਮਤਲਬ ਸੇਵਾ ਕਰੋ ਆ ਕੇ, ਇੱਥੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ, ਸਭ ਇੱਥੇ ਆਓ, ਦੁੱਖ ਕੱਟੇ ਜਾਂਦੇ ਆ ਇੱਥੇ।
ਤੇ ਸਪੈਸ਼ਲੀ ਆਏ ਜੀ ਚੁਪਹਿਰਾ?
ਹਾਂਜੀ, ਇੱਥੇ ਸਪੈਸ਼ਲ।
ਇੱਥੇ ਬੈਠ ਕੇ ਚੁਪਹਿਰਾ ਕੱਟਣ ਦੀ ਦਿੱਕਤ ਨਹੀਂ ਹੁੰਦੀ?
ਨਹੀਂ, ਮੈਨੂੰ ਕੋਈ।